ਸੱਜਣੋ, ਇੱਕ ਵੀਡੀਓ ਕਵਰ ਕੀਤੀ ਆਪਾਂ ਆਪਣੇ ਆਪ ਦੇ ਕੋਲੇ, ਪਿੰਡ ਮੁਦਕੀ ਜ਼ਿਲਾ ਫਿਰੋਜ਼ਪੁਰ ਆ ਗਿਆ। ਆ ਬੂਰੀ ਆ, ਨੀਲੀ ਆ, ਪਿਓਰ ਨੀਲੀ ਬਾਰਡਰ ਦੀ ਮੈਂ ਆ ਸੱਜਣੋ। ਚਾਰੇ ਪੈਰ ਧੋਤੇ ਹੋਏ, ਅੱਖਾਂ, ਠੋਡੀ, ਮੱਥਾ ਸਭ ਕੁਝ ਐਨ ਓਕੇ ਰਿਪੋਰਟ ਆ। ਇਹ ਵੀਡੀਓ ਦੇ ਵਿੱਚ ਤੋਰ ਤਾਰ ਕੇ ਵਿਖਾਈ ਆ। ਦੋਵੇਂ ਸੱਜਣੋ ਕੱਟੀਆਂ ਵਿਕਰੀ ਵਾਲੀਆਂ ਬੂਰੀਆਂ ਆਪਣੇ ਕੋਲੇ ਬਾਰਾਂ ਤੇਰਾਂ ਤੇਰਾਂ ਮਹੀਨਿਆਂ ਦੀਆਂ ਲਾ ਲਿਓ। ਇੱਕ ਇਹ ਆ ਗਈ ਝੋਟੀ ਦੂਜਾ ਸੂਆ, ਸੌਰੀ ਇਹ ਮੈਂ ਤੀਜਾ ਸੂਆ ਵਾ ਸੱਜਣੋ। ਆ ਆ ਗਈ ਝੋਟੀ ਦੂਜਾ ਸੂਆ, ਪੰਦਰਾਂ ਵੀਹਾਂ ਦਿਨਾਂ ਦਾ ਸੂਆ ਵਾ, ਬਾਰਾਂ ਦੁੱਧ ਤਿਆਰ ਮਿਲੂਗਾ। ਵੀਡੀਓ 'ਚ ਧਾਰਾ ਧੂਰਾ ਮਾਰ ਕੇ ਵਿਖਾਤੀਆਂ, ਦੁੱਧ ਨਜ਼ਰ ਆਉਂਦਾ ਹੋਊ। ਚੋਣ ਐਨ ਸੌ ਦੀ ਸੌ ਆ, ਕੋਈ ਇਹ ਨਹੀਂ ਹੈਗਾ ਵੀ ਕੋਈ ਥਣ ਵੱਧ ਘੱਟ। ਦੋ ਸਵਾ ਦੋ ਗਾੜ ਆ ਕਰਮਾਂ ਵਾਲੀ ਦੀ। ਤੇ ਆ ਆਪਣੇ ਕੋਲੇ ਮੋਹਰਾ ਦੀ ਝੋਟੀ ਆ, ਰਾਤ ਇੱਕ ਵਜੇ ਸੂਈ ਆ, ਜੇਰ ਜੂਰ ਤੜਕੇ ਪਾਤੀ ਕਰਮਾਂ ਵਾਲੀ ਨੇ। ਦੋ ਢਾਈ ਕਿਲੋ ਬੌਲਾ ਇਹਦੇ ਕੋਲੋਂ ਕਰਮਾਂ ਵਾਲੀ ਦੇ ਚੋਇਆ, ਬੱਚਾ ਰਜਾਇਆ, ਪਹਿਲੇ ਸੂਏ ਚੌਦਾਂ ਦੁੱਧ ਭਰਾਇਆ।